ਯਾਰ ਵਪਾਰ ਬਣਾ ਰੱਖਿਆ ਯਾਰ।
ਵਾਹਿਗੁਰੂ।
ਵਪਾਰ ਬਣਾ ਰੱਖਿਆ।
ਵਾਹਿਗੁਰੂ।
ਗਰਾਰੀ ਨਹੀਂ ਪਾਉਣੀ ਬਸ, ਤੂੰ 2 ਮਿੰਟ ਚੁੱਪ ਕਰ।
ਲੈ ਕੇ ਜਾਵਾਂਗੇ।
10 ਮਿੰਟ ਦੇ ਦੇ ਯਾਰ।
ਆਪੇ ਲੈਣਗੇ।
ਹਾਂ, ਰੌਲਾ ਤਾਂ ਪਾਉਣ ਦੇ ਮੈਨੂੰ ਤੂੰ। ਬਣਦੀ ਦੇਖ। ਇੱਕ ਮਿੰਟ ਜਾਇਓ ਨਾ, ਜਾਇਓ ਨਾ। ਜਿੰਨੇ ਮਰਜ਼ੀ, ਜਿੰਨੇ ਸਿੰਘ ਮਰਜ਼ੀ ਆ, ਚੱਲ ਬੈਠ, ਹੱਥ ਧੋ।
ਉਹ ਹੱਥ ਧੋ ਕੇ ਆ ਜਾ ਕੇ ਜਾ।
ਕਿਹੜੇ ਨੂੰ? ਕਿੱਥੇ ਨੇ ਮਹਾਰਾਜ?
ਮੈਂ ਕਰੋ ਬੇਨਤੀ।
ਬਾਬਾ ਜੀ, ਨਾਲ ਹੀ ਆ ਤੁਹਾਡੇ।
ਨੰਬਰ ਲੈ, ਨੰਬਰ ਲੈ ਇਹਦਾ ਬਾਈ, ਇਹ ਮਹਾਰਾਜ ਸਰੂਪ ਇੱਕ ਹੋਰ ਦੱਸ ਰਿਹਾ ਦੇਖੋ ਹੈ।
ਨਹੀਂ, ਨਹੀਂ ਬਾਬਾ ਜੀ, ਮੈਂ ਤਾਂ ਤੁਹਾਡੇ ਨਾਲ ਹੀ, ਮੈਂ ਸੋਢੀ ਦੇ ਨਾਲ ਹੁੰਦਾ, ਹਰਮੀਤ ਸੋਢੀ ਆਪਣੀ।
ਅੱਛਾ, ਅੱਛਾ, ਅੱਛਾ।
ਪਹਿਲੇ ਆਪਾਂ 13 ਨੰਬਰ 'ਚ ਕਾਰਵਾਈ ਪਾਈ।
ਨਹੀਂ, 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 ਅਸੀਂ ਨਹੀਂ ਪਾਈ, ਉਹ ਅਸੀਂ ਪਾਈ ਹੈ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਚਲੋ, ਚਲੋ, ਮੋਰਚਾ ਫਤਿਹ ਹੋ ਗਿਆ।
ਸਤਿ ਸ੍ਰੀ ਅਕਾਲ।
ਵੀਰੇ, ਕਰ ਲਿਓ ਕੰਟੈਕਟ ਤੁਸੀਂ, ਆਪਾਂ ਮਿਲਾਂਗੇ।
ਚਲੋ, ਚਲੋ। ਵਾਹਿਗੁਰੂ, ਵਾਹਿਗੁਰੂ। ਸੋ ਨਿਹਾਲ। ਨਾ, ਨਾ, ਨਾ। ਸਮਝਿਆ ਕਰੋ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਬੋਲੋ। ਮੋੜ ਲਓ ਮਾੜੇ, ਬੈਕ ਕਰ ਲਓ, ਬੈਕ ਕਰ ਲਓ। ਪ੍ਰਭ ਜੀ ਦਾ ਨੰਬਰ ਮੈਨੂੰ ਫੋਨ।
ਚਲੋ, ਆ ਫਤਿਹ ਹੋ ਗਿਆ ਮੋਰਚਾ, ਮਹਾਰਾਜ ਨੇ ਬੜੀ ਕਿਰਪਾ ਕੀਤੀ।
ਉਹ ਉੱਥੇ ਹੈ ਮਹਾਰਾਜ, ਹਜੇ ਨਹੀਂ ਆਉਂਦੇ।
ਨਹੀਂ, ਨਹੀਂ, ਗੱਲ ਸੁਣ, ਜੇ ਮੋਰਚਾ ਫਤਿਹ ਹੋ ਜਾਂਦਾ ਫਿਰ ਪਾਵਾਂਗੇ।
ਚੜ੍ਹਦੀ ਕਲਾ।
ਪੂਰਾ ਕੱਢਦੇ ਜੀ ਇੱਧਰ।
ਹਾਂ।
PTC ਵਾਲੇ ਨੂੰ ਤਾਂ ਫੋਨ ਲਾ।
PTC ਆਂਦਾ ਨਹੀਂ ਆਂਦਾ। ਉਹਨੂੰ ਭੇਜ।
ਉਹਨਾਂ ਨੂੰ ਤਾਂ ਪਤਾ ਹੈ।
ਉਹਨਾਂ ਨੂੰ ਪਤਾ ਹੈ। ਤੁਸੀਂ ਭੇਜ ਦਿਓ, ਆਪਣੀ ਸਪੀਚ ਭੇਜ ਦਿਓ ਬਸ ਸਾਡੇ ਕੋਲ।
ਹਾਂ।
ਉਹ ਸੈਟਿੰਗ ਜਿਹੀ ਕਰਕੇ ਬਣਾ ਕੇ ਪਾ ਦੂਗਾ। ਉਹ ਆ ਗਿਆ ਵੀਰ।
ਆਪਣੇ ਵਾਲੇ ਪੇਜ ਤੇ ਪਾਓ, ਆਪਣੇ ਵਾਲਾ ਪੇਜ ਕਰੋ ਸ਼ੇਅਰ, ਚੱਲ। ਨੰਬਰ ਅੱਜ ਵੀ ਬੋਲਣਾ ਕੋਹਲੀ ਸਾਹਿਬ।
ਹਾਂਜੀ, ਹਾਂਜੀ।
ਹਾਂ, ਭੁੱਕੀ ਕੱਢਣੀ ਹੈ ਇਹਨਾਂ ਦੀ ਸਾਲਿਆਂ ਨੇ।
ਇਸ ਤੋਂ ਬਾਅਦ ਨਾ SHO ਸਾਹਿਬ ਨੂੰ ਫੋਨ ਮਾਰਨਾ।
ਖਾਲਸਾ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਰਾਜ ਚੜ੍ਹਦੀ ਕਲਾ। ਠੀਕ ਠਾਕ ਜੀ, ਸਿਹਤਾਂ?
ਆ ਜਾ, ਆ ਜਾ, ਉਰੇ ਆ ਜਾ।
ਲਾਡੀ ਨੂੰ ਨਾਲ ਲੈ।
ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ? ਉਰੇ ਆਇਓ, ਗੱਲ ਸੁਣਿਓ।
ਚੁੱਪ ਕਰੋ ਗੱਲ।
ਫਰੀਦਕੋਟ ਬਣਾ ਕੇ।
ਹਾਂਜੀ, ਵਾਹਿ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ। ਹੋਊਗਾ ਫਤਿਹ, ਮਹਾਰਾਜ ਨੇ ਕਿਰਪਾ ਕਰ।
ਵਾਹਿਗੁਰੂ ਭਲੀ ਕਰ।
ਪਰ ਇਹ ਆਪਾਂ ਨਾ ਇਹਨਾਂ ਦੀ ਪਾਉਣੀ ਆ ਬਾਅਦ ਚੋਂ ਵੀ ਇਹ ਬੰਦੇ ਸਾਲੇ ਨਸ਼ੇ ਦਾ ਕਾਰੋਬਾਰ ਕਰਦੇ ਨੇ ਮਹਾਰਾਜ ਦੀ ਆੜ ਦੇ ਵਿੱਚ।
ਉਹ ਤੁਸੀਂ ਜਿੱਦਾਂ ਠੀਕ ਲੱਗਦਾ, ਤੁਸੀਂ ਸਾਰਾ ਕੁਝ ਚੈੱਕ ਕਰਕੇ ਆਓ।
ਹਾਂ, ਤੇ ਤੁਹਾਨੂੰ ਪਤਾ ਤੁਸੀਂ ਗੁਆਂਢੀ ਭਾਈ ਹੋ।
ਹਾਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਹਾਂ, ਬਣ ਗਈ ਵੀਡੀਓ, ਬਣ ਗਈ।
ਬਣ ਗਿਆ।
ਇਹ ਕੇ ਕੱਟ ਲਓ।
ਬਾਬਾ ਜੀ, ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈਗੀ ਹੈ, ਜਿਸ ਦੇ ਵਿੱਚ ਇੱਕ ਔਰਤ ਹੈ ਜਿਹੜੀ ਤਲਵਾਰ ਲੈ ਕੇ ਤੁਹਾਡੇ ਕੋਲ ਰੋਕ ਰਹੀ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਲੈ ਕੇ ਜਾ ਰਹੇ ਹੋ ਤੁਸੀਂ, ਗੁਰੂ ਸਾਹਿਬ ਦਾ ਲੈ ਕੇ ਜਾ ਰਹੇ ਹੋ, ਤਾਂ ਉਸ ਸਮੇਂ ਕੀ ਹੋਇਆ ਸੀ, ਕੀ ਕਾਰਨ ਰਿਹਾ ਇਸ ਵੀਡੀਓ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮੁੱਖ ਸੇਵਾਦਾਰ ਪਟਿਆਲੇ ਤੋਂ ਜੀ, ਦਸ਼ਮੇਸ਼ ਤਰਨਾ ਦਲ ਦਾ ਜੀ। ਸਾਨੂੰ ਕਈ ਦਿਨਾਂ ਤੋਂ ਖਬਰ ਆਈ ਸੀ ਜੀ ਇਹਨਾਂ ਦੀ ਵੀ ਇਹ ਘਰੇ ਇਹਨਾਂ ਨੇ ਮਹਾਰਾਜ ਪ੍ਰਕਾਸ਼ ਕੀਤਾ ਹੋਇਆ ਤੇ 6-6 ਮਹੀਨੇ ਮਹਾਰਾਜ ਪ੍ਰਕਾਸ਼ ਰਹਿੰਦੇ ਨੇ, 6-6 ਮਹੀਨੇ ਮਹਾਰਾਜ ਸੁੱਖ ਆਸਣ ਨਹੀਂ ਹੁੰਦਾ ਹੈਗਾ। ਜੇ ਸੁੱਖ ਆਸਣ ਹੋ ਜੇ ਤਾਂ ਪ੍ਰਕਾਸ਼ ਨਹੀਂ ਹੁੰਦਾ, ਤੇ ਨਾ ਇਹਨਾਂ ਕੋਲੇ ਸੁੱਖ ਆਸਣ ਵਾਸਤੇ ਕੋਈ ਪੀੜਾ ਸਾਹਿਬ ਆ, ਤੇ ਇਹਨਾਂ ਦੇ ਕਿਰਾਏ ਦੇ ਉੱਤੇ ਪ੍ਰਵਾਸੀ ਰਹਿੰਦੇ ਨੇ, ਜਿਹੜਾ ਬੀੜੀ, ਤਮਾਕੂ, ਸ਼ਰਾਬ ਸਾਰਾ ਕੁਝ ਚੱਲ ਰਿਹਾ ਜੀ। ਇਹ ਮਾਤਾ ਦਾ ਬੇਟਾ ਵੀ ਹੈ ਇੱਕ, ਉਹ ਵੀ ਮਤਲਬ ਨਸ਼ੇ ਦਾ ਵੀ ਕਾਰੋਬਾਰ ਕਰਦਾ ਉਹ ਮਾੜਾ ਮੋਟਾ, ਮਹਾਰਾਜ ਦੀ ਆੜ ਦੇ ਨਾਲ ਮਤਲਬ ਇਹ ਸਾਰਾ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਉੱਥੋਂ ਮਹਾਰਾਜ ਸਰੂਪ ਲੈਣ ਵਾਸਤੇ ਪਰਸੋਂ SGPC ਵਾਲੇ ਨਾਲ ਸ਼ਨੀਵਾਰ ਨੂੰ ਗਏ ਤੇ ਉਹ ਸਾਡੇ ਮਤਲਬ ਪਿੱਛੇ ਪੈ ਗਈ ਮਾਤਾ, ਤੇਲ ਡੋਲਣ ਲੱਗ ਗਈ ਉੱਤੇ ਵੀ ਮੈਂ ਮਰ ਜਾਣਾਗਾ, ਤੁਸੀਂ ਇਹ ਮਹਾਰਾਜ ਲੈ ਗਏ ਘਰੋਂ। ਤੇ ਉਹ ਸਾਡਾ ਮਸਲਾ 2-3 ਦਿਨਾਂ ਤੋਂ ਇਹ ਉਲਝ ਰਿਹਾ ਸੀ। ਅੱਜ ਮਹਾਰਾਜ ਦੀ ਕਿਰਪਾ ਨਾਲ ਇਹ ਫਤਿਹ ਹੋ ਗਿਆ। ਅੱਜ ਉੱਥੋਂ ਮਹਾਰਾਜ ਸਰੂਪ ਲਿਆਂਦਾ, SGPC ਵਾਲਿਆਂ ਦੀ ਹਾਜ਼ਰੀ 'ਚ, ਪੁਲਿਸ ਦੀ ਹਾਜ਼ਰੀ 'ਚ ਇਹ ਕਾਰਜ ਫਤਿਹ ਹੋਇਆ ਜੀ।
ਇਹ ਕੀ ਕਾਰਨ ਕੀ ਕਰਦੇ ਸੀਗੇ? ਇਹ ਸਾਧ ਸੰਤੋਖ ਜਿਹੜਾ ਉਹ ਚੰਗੀ ਤਰੀਕੇ ਨਾਲ ਵੀ ਕਰ ਰਹੇ ਸੀਗੇ ਜਿਹੜਾ?
ਮਹਾਰਾਜ, ਅਸੀਂ ਨਾ ਗੁਟਕਾ ਸਾਹਿਬ ਤੋਂ ਬਹੁਤ ਜ਼ਿਆਦਾ ਮਿੱਟੀ ਲਾਹੀ ਆ। ਮਹਾਰਾਜ ਸਰੂਪ ਦਾ ਤਾਂ ਖੈਰ ਰਮਾਲਾ ਸਾਫ਼ ਸੀ, ਮੈਂ ਉਹੀ ਕਹਾਂ ਵੀ ਮਹਾਰਾਜ ਸਰੂਪ ਦਾ ਰਮਾਲਾ ਨਹੀਂ ਸੀ ਸਾਫ਼, ਪਰ ਲੇਕਿਨ 6-6 ਮਹੀਨੇ ਜਿਹੜੇ ਅੰਗ ਤੇ ਨਾ ਉਹ ਅੰਗਾਂ ਦੇ ਉੱਤੇ ਜ਼ਰੂਰ ਕਰਦਾ ਸੀ ਵੀ 6-6 ਮਹੀਨੇ ਪ੍ਰਕਾਸ਼ ਨਹੀਂ ਕਰਦੇ, ਤੇ ਜੇ ਪ੍ਰਕਾਸ਼ ਹੋ ਜਾਂਦਾ ਸੀ ਉਹ ਇੱਕ ਵਾਰ ਤਾਂ 6-6 ਮਹੀਨੇ ਸੁੱਖ ਆਸਣ ਨਹੀਂ ਹੁੰਦਾ ਸੀ। ਤੇ ਕਈ ਵਾਰ ਤਾਂ 2-2 3-3 ਮਹੀਨੇ ਇਹਦਾ ਕਮਰੇ ਦਾ ਮਤਲਬ ਗੇਟ ਵੀ ਨਹੀਂ ਖੋਲਦੇ ਤੇ ਤਾਲਾ ਲਾ ਕੇ ਰੱਖਦੇ, ਤੇ ਕੋਈ ਗਰਮ ਅੰਦਰ ਕੋਈ ਪੱਖਾ ਨਹੀਂ, ਕੋਈ ਕਿਸੇ ਤਰ੍ਹਾਂ ਦੀ ਏਸੀ ਨਹੀਂ। ਇਹਨਾਂ ਸਾਰਿਆਂ ਦੇ ਆਪਦੇ ਕਮਰਿਆਂ 'ਚ ਏਸੀ ਵੀ ਲੱਗੇ ਹੋਏ ਤੇ ਸਾਰਾ ਕੁਝ ਸੀ, ਮਤਲਬ ਲੇਕਿਨ ਮਹਾਰਾਜ ਦੇ ਕਮਰੇ 'ਚ ਇਹਨਾਂ ਤੋਂ ਪੱਖਾ ਵੀ ਨਹੀਂ ਸਰਿਆ ਜੀ।
ਫਿਰ ਇਹ ਕੀ ਕੁਝ ਕਾਰਵਾਈ ਦੀ ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਪੂਰਾ ਸਾਥ ਦਿੱਤਾ ਜੀ।
SGPC?
SGPC ਨੇ ਵੀ ਫੁੱਲ ਸਾਥ ਦਿੱਤਾ ਜੀ। ਇਹਨਾਂ ਦੀ SGPC ਵਾਲਿਆਂ ਨੂੰ ਬੇਨਤੀ ਕਰਕੇ ਤੇ ਪੁਲਿਸ ਦੀ ਹੈਲਪ ਦੇ ਨਾਲ ਸਾਰਾ ਇਹ ਕਾਰਜ ਹੋਇਆ। ਐਸਐਸਓ ਸਾਹਿਬ ਨੇ ਬਹੁਤ ਸਾਡਾ ਸਾਥ ਦਿੱਤਾ ਜੀ।
ਕਿਸ ਤਰੀਕੇ ਦੀ ਮੰਗ ਰੱਖਦੇ ਹੋ, ਕਿਉਂਕਿ ਇਹ ਅਕਸਰ ਅਜਿਹੇ ਬੁਰੇ ਮਾਮਲੇ ਆਉਂਦੇ ਨੇ ਸਾਹਮਣੇ, ਤੇ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਇਸ ਦਾ ਕਿਸ ਤਰੀਕੇ ਦੇ ਨਾਲ ਧਿਆਨ ਰੱਖਣਾ ਚਾਹੀਦਾ ਸੀ?
ਸਾਰੇ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਬੇਨਤੀ ਹੈ ਵੀ ਸਾਰੇ ਆਪਦੇ ਆਪਦੇ ਪਿੰਡਾਂ ਸ਼ਹਿਰਾਂ 'ਚ ਗੌਰ ਰੱਖੋ, ਜਿੱਥੇ ਕਿਤੇ ਵੀ ਨਿਰਾਦਰ ਹੋ ਰਿਹਾ ਰੋਕੋ। ਅਗਰ ਤੁਸੀਂ ਨਹੀਂ ਰੋਕ ਸਕਦੇ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ। ਸਾਡਾ ਕੰਟੈਕਟ ਨੰਬਰ ਹੈਗਾ ਜੀ 9653700602। ਫੁੱਲ ਸਹਿਯੋਗ ਦੇਵਾਂਗੇ ਜੀ ਅਸੀਂ ਵੀ, ਮਤਲਬ ਗੱਲ ਮਹਾਰਾਜ ਦੇ ਸਤਿਕਾਰ ਦੀ ਹੈ ਜੀ, ਹੋਰ ਕੁਝ ਨਹੀਂ।
ਸਿੱਧੂ ਸਾਹਿਬ, ਅੱਜ ਕੋਈ ਕਾਰਵਾਈ ਹੋਈ ਹੈ ਜੀ? ਕਿਉਂਕਿ ਨਿਹੰਗ ਸਿੰਘ ਦੇ ਵਿੱਚ ਜਿਸ ਤਰੀਕੇ ਨਾਲ ਤਲਵਾਰ ਲੈ ਕੇ ਇੱਕ ਮਹਿਲਾ ਜਾ ਰਹੀ ਹੈ, ਇਹ ਕੀ ਪੂਰਾ ਮਾਮਲਾ ਸੀਗਾ?
ਇਹ ਇੱਕ ਸੰਜੇ ਕਲੋਨੀ ਦੇ ਅੰਦਰ ਇੱਕ ਮਾਤਾ ਜੀ ਨੇ, ਗੁਰਸਿੱਖ ਮਾਤਾ ਹੈ, ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਸੀ ਘਰ ਦੇ ਵਿੱਚ, ਤੇ ਉੱਥੇ ਕੁਝ ਸਿੱਖ ਜਥੇਬੰਦੀਆਂ ਦੇ ਨੁਮਾਇੰਦੇ ਆਏ ਸੀਗੇ ਸਤਿਕਾਰ ਕਮੇਟੀ ਵੱਲੋਂ, ਤੇ ਜਿਨ੍ਹਾਂ ਦਾ ਇਤਰਾਜ਼ ਸੀਗਾ ਕਿ ਉੱਥੇ ਗੁਰੂ ਮਰਿਆਦਾ ਪ੍ਰੋਪਰ ਤਰੀਕੇ ਨਾਲ ਨਹੀਂ ਉੱਥੇ ਫੋਲੋ ਹੋ ਰਹੀ, ਤੇ ਜਿਸ ਦੇ ਸੰਬੰਧ ਦੇ ਵਿੱਚ ਅਸੀਂ ਮੈਨੇਜਰ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਨਾਲ ਕੰਟੈਕਟ ਕੀਤਾ ਗਿਆ। SGPC ਦੇ ਉੱਥੇ ਬੰਦੇ ਬੁਲਾਏ ਗਏ, ਆਪਣਾ ਸਿੰਘ ਬੁਲਾਏ ਗਏ SGPC ਤੋਂ, ਤੇ ਉਹਨਾਂ ਨੇ SGPC ਦੇ ਮੁਲਾਜ਼ਮਾਂ ਵੱਲੋਂ ਉੱਥੇ ਚੈੱਕ ਕੀਤਾ ਗਿਆ ਜੋ ਵੀ ਮਰਿਆਦਾ ਦਾ ਜੇ ਕੋਈ ਉਲੰਘਣਾ ਹੋ ਰਹੀ ਹੈ, ਤਾਂ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਜੋ ਉੱਥੋਂ ਲੈ ਕੇ ਤੇ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਉੱਥੇ ਸ਼ਿਫਟ ਕੀਤਾ ਗਿਆ, ਤੇ ਬਾਕੀ ਦੀ ਕਾਰਵਾਈ ਜਿਹੜੀ ਇਹ SGPC ਵੱਲੋਂ ਹੀ ਕੀਤੀ ਜਾ ਰਹੀ ਹੈ। ਡਾਇਰੈਕਟਲੀ ਉੱਥੇ ਕੋਈ ਬੇਅਦਬੀ ਵਾਲੀ ਜਾਂ ਕੋਈ ਉਹ ਗੱਲ ਨਹੀਂ ਆਈ ਸਾਹਮਣੇ। SGPC ਦੇ ਮੁਲਾਜ਼ਮਾਂ ਦੇ ਦੱਸਣ ਅਨੁਸਾਰ ਇਹ ਮਰਿਆਦਾ ਦੇ ਵਿੱਚ ਕੋਈ ਸ਼ਾਇਦ ਕਮੀ ਪੇਸ਼ੀ ਇਨ ਬਰੀਕੀ ਦੇ ਵਿੱਚ ਰਹਿ ਰਹੀ ਹੋਵੇਗੀ। ਉਸ ਦੇ ਸੰਬੰਧ ਦੇ ਵਿੱਚ SGPC ਤੁਹਾਨੂੰ ਜ਼ਿਆਦਾ ਵਿਸਥਾਰ ਨਾਲ ਦੱਸ ਸਕਦੀ ਹੈ।
ਕੋਈ ਕਾਨੂੰਨੀ ਕਾਰਵਾਈ ਤਾਂ ਨਹੀਂ?
ਨਹੀਂ, ਕਾਨੂੰਨੀ ਕਾਰਵਾਈ ਕੁਛ ਨਹੀਂ ਇਹਦੇ ਤੇ।